ਮੋਦੀ ਨੂੰ ਕਹਿਣਾ ਚਾਹੀਦਾ, ਹਿੱਕ ਤੇ ਹੱਥ ਮਾਰ ਕੇ ਕਹਿਣਾ ਚਾਹੀਦਾ ਕਿ ਸਾਡੇ ਬੱਚੇ ਆ ਯਾਰ, ਅਸੀਂ ਲੈ ਕੇ ਆਵਾਂਗੇ ਜੋ ਮਰਜ਼ੀ ਹੋਵੇ। ਇਹ ਰੋਟੀ ਰੋਜੀ ਲਈ ਬਾਹਰ ਗਏ ਸਰ, ਇਹ ਕੋਈ ਜੰਗ ਲੜਨ ਨਹੀਂ ਬਾਹਰ ਗਏ। ਅਸੀਂ ਆਪੇ ਵਾਪਸ ਲੈ ਆਵਾਂਗੇ, ਸਾਡੀ ਸਰਕਾਰ ਵਾਪਸ ਲਿਆਵੇ। ਉਹ ਕੌਣ ਆ ਲੱਦ ਕੇ ਤੇ ਉਹ ਜੰਜੀਰਾਂ ਤੇ ਹੱਥਾਂ ਨੂੰ ਹੱਥਕੜੀਆਂ ਲਾ ਕੇ ਲੱਦ ਕੇ ਲਿਆ। ਅਮਰੀਕਨ ਸਰਕਾਰ ਸਾਡੇ ਬੰਦਿਆਂ ਨੂੰ ਸਾਡੀਆਂ ਐਮਬੈਸੀਆਂ ਦੇ ਹਵਾਲੇ ਕਰੇ ਤੇ ਸਾਡੀਆਂ ਐਮਬੈਸੀਆਂ ਜਿਹੜੀਆਂ ਉਹ ਅੱਗੋਂ ਬੰਦਿਆਂ ਨੂੰ ਵਾਪਸ ਭੇਜਣ ਦਾ ਪ੍ਰਬੰਧ ਕਰਨ। ਸਾਡੇ ਬੰਦਿਆਂ ਨੂੰ, ਸਾਡੇ ਮੁੰਡਿਆਂ ਨੂੰ, ਸਾਡੇ ਭਾਵੇਂ ਉਹ ਗੁਜਰਾਤ ਦੇ ਆ, ਭਾਵੇਂ ਮਹਾਰਾਸ਼ਟਰ ਦੇ, ਕਿਤੇ ਦੇ ਵੀ, ਉਹਨਾਂ ਨੂੰ ਉਹ ਸਾਡੀਆਂ ਐਮਬੈਸੀਆਂ ਦੇ ਹਵਾਲੇ ਕਰਨ, ਸਾਡੀਆਂ ਐਮਬੈਸੀਆਂ ਅੱਗੋਂ ਪ੍ਰਬੰਧ ਕਰਨ ਕਿ ਉਹਨਾਂ ਨੂੰ ਇੰਡੀਆ ਕਿੱਦਾਂ ਭੇਜਣਾ। ਉਹਨਾਂ ਨੂੰ ਕੋਈ ਅਧਿਕਾਰ ਨਹੀਂ ਕਿ ਆਪਣੇ ਜਹਾਜ਼ਾਂ ਤੇ ਲੱਦ ਕੇ ਤੇ ਉਹ ਟੈਰਰ ਕ੍ਰੀਏਟ ਕਰਦੇ ਫਿਰਦੇ ਆ। ਐਮਬੈਸੀਆਂ ਕਰ ਲਈ ਆ ਕਿ ਇਹ ਜੋ ਕੁਝ ਹੋਇਆ ਜਾਂ ਹੋਣਾ ਅਜੇ, ਇਹਨੂੰ ਬੜੀ ਗੰਭੀਰਤਾ ਨਾਲ ਸਮਝਣ ਦੀ ਲੋੜ ਹੈ। ਇੱਕ ਤਾਂ ਮਤਲਬ ਜਿਹੜਾ ਇੰਨੀ ਕਾਹਲੀ ਦੇ ਵਿੱਚ ਅਮਰੀਕਨ ਫੌਜ ਦਾ ਜਹਾਜ਼ ਵਰਤਿਆ ਗਿਆ, ਉਹਨੂੰ ਇੱਥੇ ਲਿਆਂਦਾ ਗਿਆ, ਉਹ ਜਿਸ ਢੰਗ ਨਾਲ ਇੰਨੀ ਲੰਮੀ ਫਲਾਈਟ ਦੇ ਵਿੱਚ, ਮੇਰਾ ਖਿਆਲ ਜਿੱਥੋਂ ਚੱਲੇ ਉੱਥੋਂ ਘੱਟੋ ਘੱਟ ਵੀ ਜੇ ਸਿੱਧੇ ਵੀ ਆਏ ਹੋਣਗੇ ਰਸਤੇ 'ਚ ਥੋੜ੍ਹਾ ਤੇਲ ਵੀ ਲਿਆ ਹੋਊ, ਤੇ ਅਠਾਰਾਂ ਘੰਟੇ ਤੋਂ ਘੱਟ ਕਿਤੇ ਫਲਾਈਟ ਨਹੀਂ ਆਉਂਦੀ ਅਮਰੀਕਾ ਦੇ ਕਿਸੇ ਕੋਨੇ ਦੇ ਵਿੱਚੋਂ। ਅਠਾਰਾਂ ਘੰਟੇ ਦੀ ਲਗਾਤਾਰ ਫਲਾਈਟ ਦੇ ਲਈ ਜਹਾਜ਼ ਉਹ ਯੂਜ਼ ਕੀਤਾ ਗਿਆ ਜਿਹੜਾ ਯਾਤਰੀ ਜਹਾਜ਼ ਨਹੀਂ ਸੀਗਾ, ਜਿਹੜਾ ਫੌਜ ਦਾ ਜਹਾਜ਼ ਸੀਗਾ, ਜਿਹਦੇ 'ਚ ਬੰਦਾ ਸੀਟ ਤੇ, ਉਹ 'ਚ ਕੋਈ ਸੀਟਾਂ ਸੂਟਾਂ ਨਹੀਂ ਹੁੰਦੀਆਂ, ਕੁਛ ਨਹੀਂ ਹੁੰਦੀਆਂ, ਥੱਲੇ ਹੀ ਫੱਟੇ ਲੱਗੇ ਹੁੰਦੇ ਆ, ਉਹਦੇ ਤੇ ਉਹਨਾਂ ਨੂੰ ਬਹਾ ਕੇ ਲੈ ਆਉਂਦਾ। ਇਹ ਇੱਕ ਬਹੁਤ ਮੈਂ ਸਮਝਦਾ ਕਿ ਜਿੱਦਾਂ ਉਹਨਾਂ ਨੂੰ ਲਿਆਂਦਾ ਗਿਆ ਜਹਾਜ਼ ਦੇ ਅੰਦਰ, ਕਿਉਂਕਿ ਜਦੋਂ ਉਹ ਬਾਹਰ ਆਏ ਉਦੋਂ ਤੋਂ ਉਹਨਾਂ ਦੀਆਂ ਬੇੜੀਆਂ ਵਗੈਰਾ ਲੱਥੀਆਂ ਸੀ, ਪਰ ਜਦੋਂ ਮੁੰਡੇ ਵਿਚਾਰੇ ਉੱਥੋਂ ਬਾਹਰ ਆਏ ਕੱਲ੍ਹ, ਉਹਨਾਂ ਨੇ ਬਾਹਰ ਆ ਕੇ ਵੱਖ-ਵੱਖ ਥਾਵਾਂ ਤੇ ਜਾ ਕੇ ਆਪਣੇ ਘਰਾਂ 'ਚ ਦੱਸਿਆ ਕਿ ਸਾਨੂੰ ਇੱਦਾਂ ਇੱਦਾਂ ਲਿਆਂਦਾ ਗਿਆ। ਇੱਕ ਤਾਂ ਇਹ ਬਹੁਤ ਕਰੂਰ ਕਿਸਮ ਦੀ ਜਿਹੜੀ ਇਹ ਘਟਨਾ, ਮਤਲਬ ਇਹਨੂੰ ਇਸ ਹਿਸਾਬ ਨਾਲ ਸਰ ਉਹਨਾਂ ਨੂੰ ਅਪਰਾਧੀ ਮੰਨ ਲਿਆ ਗਿਆ, ਜਦੋਂ ਕਿ ਉਹ ਅਪਰਾਧੀ ਨਹੀਂ ਗੇ। ਮੈਂ ਉਹਨਾਂ ਨੂੰ ਅਪਰਾਧੀ ਨਹੀਂ ਮੰਨਦਾ। ਉਹਨਾਂ ਦੇ ਨਾਲ ਜਿਹੜਾ ਵਤੀਰਾ ਕੀਤਾ ਗਿਆ ਉਹ ਬਹੁਤ ਨੀਵੇਂ ਲੈਵਲ ਦਾ ਕੀਤਾ ਗਿਆ। ਉਹ ਅਪਰਾਧੀ ਨਹੀਂ ਗੇ, ਉਹ ਅਪਰਾਧ ਦਾ ਸ਼ਿਕਾਰ ਹੋ ਗਏ। ਇਹ ਤੁਸੀਂ ਮੇਰੀ ਗੱਲ ਫਿਰ ਨੋਟ ਕਰਿਓ, ਉਹ ਅਪਰਾਧੀ ਨਹੀਂ ਗੇ, ਉਹ ਅਪਰਾਧ ਦਾ ਸ਼ਿਕਾਰ ਹੋ ਗਏ ਕਿ ਜਿਹੜਾ ਇਹ ਸਾਰਾ ਸਿਸਟਮ ਆ, ਉਹਨਾਂ ਨੇ ਕੱਲ੍ਹ ਮੈਨੂੰ ਦੱਸਿਆ ਕਿ ਚਾਲੀ ਚਾਲੀ ਪੰਤਾਲੀ ਪੰਤਾਲੀ ਲੱਖ ਰੁਪਈਆ ਦਿੱਤਾ। ਉਹਨਾਂ ਨੂੰ ਕਿਹਾ ਗਿਆ ਸੀ ਕਿ ਉਹਨਾਂ ਦੇ ਵੀਜ਼ੇ ਜਿਹੜੇ ਆ ਉਹ ਸਿੱਧੇ ਆ, ਉਹ ਸਿੱਧਾ ਅਮਰੀਕਾ 'ਚ ਜਾ ਕੇ ਉਤਰਨਗੇ, ਕੋਈ ਗੈਰ ਕਾਨੂੰਨੀ ਮਤਲਬ ਵੀਜ਼ਾ ਨਹੀਂ ਹੈ। ਤੇ ਉਹਨਾਂ ਵਿਚਾਰਿਆਂ ਨੇ ਪੈਸੇ ਵੀ ਤਾਂ ਇੰਨੇ ਦਿੱਤੇ। ਉਹਨਾਂ ਨਾਲ ਇਹ ਇੱਕ ਅਪਰਾਧਿਕ ਕਾਰਵਾਈ ਹੋਈ ਕਿ ਉਹਨਾਂ ਨੂੰ ਅਸਲੀ ਵੀਜ਼ੇ ਦੇ ਪੈਸੇ ਲੈ ਕੇ ਜਾਅਲੀ ਵੀਜ਼ਿਆਂ ਦੇ ਉੱਤੇ ਉਹਨਾਂ ਨੂੰ ਉੱਥੇ ਭੇਜ ਕੇ ਜਿਹੜਾ ਮੈਕਸੀਕੋ ਵਰਗੇ ਥਾਵਾਂ ਤੇ ਜਾਂ ਹੋਰ ਥਾਵਾਂ ਤੋਂ ਜਿੱਥੇ ਉਹਨਾਂ ਨੂੰ ਮੁੜ ਕੇ ਬਾਰਡਰ ਜਿਹੜਾ ਟਪਾਇਆ ਗਿਆ।
ਇੱਕ ਤਾਂ ਮਤਲਬ ਇਹ ਇਹ ਗੱਲ ਜਿਹੜੀ ਆ ਮੈਂ ਕਹਿਣੀ ਚਾਹੁੰਦਾ ਕਿ ਉਹ ਵਿਚਾਰੇ ਜਿਸ ਢੰਗ ਨਾਲ ਉਹਨਾਂ ਨੂੰ ਪੇਸ਼ ਕੀਤਾ ਗਿਆ, ਜਿਸ ਢੰਗ ਨਾਲ ਵਤੀਰਾ ਕੀਤਾ ਗਿਆ, ਉਹ ਸਰ ਅ- ਅ- ਅਪਰਾਧੀ ਨਹੀਂ ਸੀਗੇ। ਤੇ ਮਨੁੱਖੀ ਅਧਿਕਾਰਾਂ ਦੀ ਇੱਕ ਇੱਕ ਹੋਰ ਉਲੰਘਣਾ ਇਦਾਂ ਲਿਆਉਣਾ ਜਿਹੜਾ ਮੈਂ ਸਮਝਦਾ ਕਿ ਬਹੁਤ ਹੀ ਮਾੜਾ ਇਹ ਮਤਲਬ ਜਿਹੜਾ ਉਹਨਾਂ ਨੇ ਕੀਤਾ ਕਿ ਉਹਨਾਂ ਨੇ ਕੋਈ ਸਰ ਉਹ ਕੋਈ ਟੈਰਰਿਸਟ ਥੋੜ੍ਹੇ ਵਿਚਾਰੇ, ਉਹ ਤੇ ਰੋਟੀ ਰੋਜੀ ਕਮਾਉਣ ਗਏ, ਉਹ ਤੇ ਰੋਟੀ ਰੋਜੀ ਲਈ ਵਿਚਾਰੇ ਗਏ, ਏਜੰਟਾਂ ਨੂੰ ਪੈਸੇ ਦੇ ਕੇ ਗਏ, ਆਪਣੇ ਚਾਲੀ ਚਾਲੀ ਪੰਤਾਲੀ ਪੰਤਾਲੀ ਲੱਖ ਰੁਪਈਆ ਦੇ ਕੇ ਗਏ, ਆਪਣੇ ਪਰਿਵਾਰ ਪਾਲਣ ਵਾਸਤੇ ਗਏ ਸੀਗੇ, ਅਪਰਾਧ ਕਰਨ ਵਾਸਤੇ ਨਹੀਂ ਗਏ। ਪਰ ਉਹਨਾਂ ਨਾਲ ਉਹਨਾਂ ਦੇ ਨਾਲ ਵਿਵਹਾਰ ਜਿਹੜਾ ਅਪਰਾਧੀਆਂ ਵਾਲਾ ਕੀਤਾ ਗਿਆ। ਦੂਜਾ ਜਿਹੜਾ ਸਮਝਣ ਦੀ ਲੋੜ ਹੈ, ਜਿਹੜਾ ਉਹਨਾਂ ਕੋਲੋਂ ਕੱਲ੍ਹ ਅਸੀਂ ਸਮਝਿਆ, ਬਹੁਤ ਸਾਰੇ ਬੱਚਿਆਂ ਨੇ ਦੱਸਿਆ ਕਿ ਜਿਹੜੇ ਏਜੰਟ ਹੈ ਉਹ ਦੁਬਈ ਦੇ ਵਿੱਚ ਸੀਗੇ, ਜਿਨ੍ਹਾਂ ਨੇ ਸਾਡੇ ਨਾਲ ਗੱਲ ਕਰਕੇ ਸਾਨੂੰ ਨੇ ਭੇਜਿਆ। ਕੁਝ ਇੰਡੀਆ ਦੇ ਵੀ ਦੱਸੇ ਉਹਨਾਂ ਨੇ, ਦੁਬਈ ਦੇ ਇੱਕ ਮੁੰਡਾ ਲੰਡਨ ਦਾ ਦੱਸ ਰਿਹਾ, ਇੱਕ ਮੁੰਡਾ ਕਹਿ ਰਿਹਾ ਮੇਰੀ ਦੁਬਈ 'ਚ ਗੱਲ ਹੋਈ ਦੁਬਈ ਦੇ ਏਜੰਟ ਨੇ। ਉਦੋਂ ਉਹ ਉੱਥੋਂ ਚੜ੍ਹੇ, ਕੋਈ ਬੰਬਿਓਂ, ਕੋਈ ਦਿੱਲੀਓਂ, ਕੋਈ ਕਿਤੋਂ ਚੜ੍ਹ ਕੇ ਉੱਥੇ ਜਾ ਕੇ ਉੱਥੋਂ ਅੱਗੇ ਗਏ। ਇੱਕ ਤੇ ਜਿਹੜਾ ਇਹ ਮਨੁੱਖੀ ਤਸਕਰੀ, ਤੁਸੀਂ ਨੋਟ ਕਰਿਓ ਜਿਹੜਾ ਮੈਂ ਸ਼ਬਦ ਬੋਲ ਰਿਹਾ, ਜਿਹੜਾ ਇਹ ਮਨੁੱਖੀ ਤਸਕਰੀ ਦਾ ਧੰਦਾ ਹੁੰਦਾ, ਇਹ ਇੱਕ ਇੰਟਰਨੈਸ਼ਨਲ ਨੈਟਵਰਕ ਹੈ। ਇਹਦੇ ਵਿੱਚ ਦੁਬਈ ਤੋਂ ਲੈ ਕੇ ਬੰਬੇ, ਦਿੱਲੀ, ਪੰਜਾਬ ਦੇ ਕੁਝ ਹਿੱਸਿਆਂ ਤੋਂ ਲੈ ਕੇ ਲੰਡਨ, ਨਿਊਯਾਰਕ ਤੱਕ ਇਹਦੀਆਂ ਜੜ੍ਹਾਂ ਨੇ। ਪੂਰੇ ਵਰਲਡ ਵਾਈਡ ਦੇ ਵਿੱਚ ਇਹ ਚੱਲਦਾ ਜਿਹੜਾ ਇਹ ਇਹ ਜਿਹੜਾ ਗੈਂਗ ਆ, ਜਿਹੜਾ ਇਹ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ, ਇਹ ਜਿਹੜਾ ਮਨੁੱਖੀ ਤਸਕਰੀ ਦਾ ਕੰਮ ਹੈ, ਇਹ ਕੋਈ ਐ ਨਹੀਂ ਹੈ, ਪੂਰੇ ਵਰਲਡ ਦਾ ਇੱਕ ਨੈਟਵਰਕ ਹੈ। ਔਰ ਇਹ ਵੀ ਇੱਕ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਸੀਂ ਨੋਟ ਰੱਖਿਓ, ਜਿੰਨਾ ਬੰਦਿਆਂ ਨੂੰ ਮੈਂ ਕੱਲ੍ਹ ਪੁੱਛਿਆ ਔਰ ਮੈਨੂੰ ਹੋਰ ਵੀ ਬਹੁਤ ਬੰਦਿਆਂ ਨੇ ਦੱਸਿਆ ਕਿ ਇਹ ਬੰਦੇ ਸਾਰੇ ਜਾਂ ਤਾਂ ਦਿੱਲੀ ਤੋਂ ਚੜ੍ਹਦੇ ਜਾ ਕੇ, ਜਾਂ ਇਹ ਬੰਬੇ ਵਰਗੇ ਸ਼ਹਿਰ ਤੋਂ ਚੜ੍ਹਦੇ ਆ, ਵੱਡਿਆਂ ਸ਼ਹਿਰਾਂ ਤੋਂ, ਕਲਕੱਤੇ ਵਰਗੇ ਸ਼ਹਿਰਾਂ ਤੋਂ ਚੜ੍ਹਦੇ ਆ। ਪੰਜਾਬ ਦੇ ਕਿਸੇ ਏਅਰਪੋਰਟ ਨੂੰ ਉਹਨਾਂ ਨੇ ਯੂਜ਼ ਨਹੀਂ ਕੀਤਾ ਕਿਤੇ, ਕਦੀ ਇੱਥੋਂ ਚੜ੍ਹੇ ਨਹੀਂ ਉਹ। ਇੱਥੋਂ ਚੜ੍ਹਦੇ ਆ ਤਾਂ ਉਸੇ ਵੇਲੇ ਪਤਾ ਲੱਗ ਜਾਂਦਾ। ਇਹਦਾ ਮਤਲਬ ਕਿ ਉਹ ਜਿਹੜਾ ਨੈਟਵਰਕ ਆ, ਉਹਨਾਂ ਦੇ ਇਮੀਗ੍ਰੇਸ਼ਨ ਤੱਕ ਵੀ ਲਿੰਕ ਨੇ, ਔਰ ਇਮੀਗ੍ਰੇਸ਼ਨ ਦੇ ਬੰਦੇ ਵੀ ਜਿਹੜੇ ਉਹ ਉਹਨਾਂ ਨਾਲ ਰਲੇ ਆ, ਉਹਨਾਂ ਨੂੰ ਪਤਾ ਹੁੰਦਾ ਕਿ ਅੱਜ ਆਹ ਬੰਦਾ ਆ ਰਿਹਾ ਤੇ ਇਹਨੂੰ ਚੜਾਉਣਾ। ਇਸ ਕਰਕੇ ਇਹ ਜਿਹੜਾ ਨੈਟਵਰਕ ਹੈ, ਇਹਦੀ ਜਾਂਚ ਕਰਨੀ ਚਾਹੀਦੀ ਹੈ ਮੋਦੀ ਸਰਕਾਰ ਨੂੰ, ਇੰਡੀਆ ਦੇ ਹੋਮ ਮਿਨਿਸਟਰੀ ਨੂੰ, ਕਿ ਇਹ ਇਹ ਕੌਣ ਕੌਣ ਨੇ ਲੋਕ ਜਿਨ੍ਹਾਂ ਦੇ ਜਾਲ 'ਚ ਫਸ ਕੇ ਲੋਕ ਬਾਹਰ ਚਲੇ ਗਏ। ਇਹ ਇਹ ਜਿਹੜਾ ਬਹੁਤ ਜ਼ਰੂਰੀ ਸਵਾਲ ਹੈ ਕਿ ਜਿਨ੍ਹਾਂ ਨੇ ਇਹਨਾਂ ਨੂੰ ਸੁਪਨੇ ਦਿਖਾਤੇ ਕਿ ਪੰਤਾਲੀ ਲੱਖ ਰੁਪਈਆ ਦਿਓ ਜੀ, ਚਾਲੀ ਲੱਖ ਰੁਪਈਆ ਦਿਓ। ਔਰ ਇੱਕ ਕੇਸ ਤੇ ਹਰਿਆਣੇ ਵਾਲਾ ਇਹ ਸੀਗਾ ਕਿ ਸ਼ਾਇਦ ਦੋ ਮੁੰਡਿਆਂ ਨੇ ਢਾਈ ਕਰੋੜ ਸ਼ਾਇਦ ਕਹਿ ਰਹੇ ਸੀ ਉਹ ਮੁੰਡੇ ਕਿ ਢਾਈ ਕਰੋੜ ਰੁਪਈਆ ਵੀ ਦਿੱਤਾ। ਦੇਖੋ ਤੁਸੀਂ ਕਿੰਨਾ ਪੈਸਾ ਜਿਹੜਾ ਇਹ ਟਰੈਵਲ ਏਜੰਟ ਜਿਹੜਾ ਲੁੱਟ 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 ਕੇ ਲੈ ਗਏ। ਸੋ ਦੂਜਾ ਮਤਲਬ ਮੈਂ ਇਹ ਕਹਿਣਾ ਚਾਹੁੰਦਾ, ਤੀਜਾ ਜਿਹੜਾ ਮੈਨੂੰ ਕੱਲ੍ਹ ਫੀਲ ਹੋਇਆ, ਤਾਂ ਕੱਲ੍ਹ ਵੀ ਬਹੁਤ ਮੈਨੂੰ ਫੀਲ ਹੋਇਆ ਕਿ ਯਾਰ ਤੁਸੀਂ ਇੱਕ ਪੋਲਿਟਿਕਸ ਦੇ ਅਧੀਨ ਤੁਸੀਂ ਪੋਲਿਟਿਕਸ ਕਰਦੇ ਹੋ, ਭਾਰਤੀ ਜਨਤਾ ਪਾਰਟੀ ਵਾਲਿਆਂ ਨੇ, ਕੇਂਦਰ ਸਰਕਾਰ ਨੇ ਮਤਲਬ ਪੋਲਿਟਿਕਸ ਕਰਕੇ ਜਿਹੜਾ ਜਹਾਜ਼ ਦਿੱਲੀ ਜਾਂ ਬੰਬੇ 'ਚ ਉਤਰਨਾ ਚਾਹੀਦਾ ਸੀਗਾ, ਉਹਨੂੰ ਜਾਣਬੁੱਝ ਕੇ ਅੰਮ੍ਰਿਤਸਰ ਦੇ ਵਿੱਚ ਉਤਾਰਿਆ ਗਿਆ ਕਿ ਪੰਜਾਬ 'ਚ ਇਹ ਅਸਰ ਛੱਡਿਆ ਜਾਵੇ ਕਿ ਪੰਜਾਬ ਦੇ ਬੰਦੇ ਹੀ ਮਤਲਬ ਜਿਹੜੇ ਉਹ ਇਸ ਰਸਤੇ ਪਏ ਆ। ਪਰ ਕੱਲ੍ਹ ਜਿਹੜੇ ਬੰਦੇ ਆਏ, ਉਹਦੇ 'ਚ ਤੇਤੀ ਬੰਦੇ ਤੇ ਮੋਦੀ ਸਾਹਿਬ ਦੀ ਸਟੇਟ ਦੇ ਸੀਗੇ, ਗੁਜਰਾਤ ਦੇ ਆਪਣੇ, ਜਿੱਥੋਂ ਅਮਿਤ ਸ਼ਾਹ ਹਿੰਦੁਸਤਾਨ ਦਾ ਹੋਮ ਮਿਨਿਸਟਰ ਆ ਤੇ ਜਿੱਥੇ ਪ੍ਰਧਾਨ ਮੰਤਰੀ ਜੀ ਨੇ, ਹਰਿਆਣੇ ਦੇ, ਯੂਪੀ ਦੇ ਸੀਗੇ, ਇੱਕ ਦੋ ਮੁੰਡੇ ਮਹਾਰਾਸ਼ਟਰ ਦੇ ਸੀ, ਇੱਦਾਂ ਵੱਖ-ਵੱਖ ਸਟੇਟਾਂ ਦੇ ਸੀਗੇ, ਪਰ ਉਤਾਰਿਆ ਜਾਣਬੁੱਝ ਕੇ ਅੰਮ੍ਰਿਤਸਰ ਗਿਆ। ਕੁਛ ਲੋਕਾਂ ਨੇ ਕਿਹਾ ਜੀ ਕਿ ਮਤਲਬ ਮੈਂ ਅੱਜ ਪੜ੍ਹਦਾ ਸੀਗਾ, ਕੁਝ ਲੋਕਾਂ ਨੇ ਇਹਨੂੰ ਕਿਹਾ ਜੀ ਕਿ ਬਦਨਾਮੀ ਮਤਲਬ ਦੇ ਡਰੋਂ ਜਿਹੜਾ ਉਹਨਾਂ ਨੇ ਇੱਥੇ ਜਹਾਜ਼ ਉਤਾਰਤਾ ਕਿ ਦੇਸ਼ ਦਿੱਲੀ 'ਚ ਉਤਾਰਾਂਗੇ ਤਾਂ ਸਾਡੀ ਬਦਨਾਮੀ ਹੋਊਗੀ। ਪਰ ਮੈਂ ਸਮਝਦਾ ਕਿ ਕੋਈ ਚੱਕਰ ਨਹੀਂ, ਸਰ ਉਹ ਅੰਮ੍ਰਿਤਸਰ ਉਤਰੇ। ਅੰਮ੍ਰਿਤਸਰ ਸ਼ਹਿਰ ਸ਼ਹਿਰ ਜਿਹੜਾ ਉਹ ਪਵਿੱਤਰ ਸ਼ਹਿਰ ਹੈ, ਗੁਰੂ ਰਾਮਦਾਸ ਦੀ ਨਗਰੀ ਹੈ। ਆਏ ਵੀ ਹੈ ਤੇ ਕੋਈ ਗੱਲ ਨਹੀਂ ਸਰ, ਇਕੱਲੇ ਪੰਜਾਬ ਦੇ ਨਹੀਂ, ਜੇ ਸਾਰੇ ਦੇਸ਼ ਦੇ ਬੱਚੇ ਵੀ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਆਏ ਤਾਂ ਮੈਨੂੰ ਤੇ ਕੋਈ ਇਹਦੇ 'ਚ ਲੱਗਾ ਦੀ ਗੱਲ ਕਿ ਕਿ ਕੋਈ ਕੋਈ ਉਹ ਐਦਾਂ ਦੀ ਕੋਈ ਗੱਲ ਹੈ। ਸਾਰੇ ਭਾਰਤੀ ਸਾਡੇ ਆ, ਸਾਰੇ ਭਾਰਤ ਵਾਲੇ ਸਾਡੇ ਆ ਯਾਰ, ਸਾਡੇ ਹੀ ਬੱਚੇ ਆ ਉਹ, ਸਾਡੇ ਹੀ ਪਰਿਵਾਰ ਨੇ, ਬਾਹਰ ਵੀ ਜਿਹੜੇ ਇੰਡੀਆ ਦੇ ਵਿੱਚ ਰਹਿੰਦੇ ਆ। ਇਸ ਕਰਕੇ ਮੈਂ ਸਮਝਦਾ ਕਿ ਉਹ ਇੱਥੇ ਆਏ ਤੇ ਅਸੀਂ ਕਰਮਾਂ ਵਾਲੇ ਹਾਂ ਕਿ ਸਾਡੀ ਧਰਤੀ ਤੇ ਆ ਕੇ ਉਤਰੇ। ਸਾਡੇ ਲੋਕਲ ਬਿਊਰੋਕ੍ਰੇਸੀ ਨੇ ਉਹਨਾਂ ਦੀ ਸੇਵਾ ਕੀਤੀ, ਚਾਹ ਪਾਣੀ ਪਿਆਇਆ, ਰੋਟੀ ਪਾਣੀ ਹਰ ਤਰ੍ਹਾਂ ਦਾ ਉਹਨਾਂ ਨੂੰ ਵਿਚਾਰਿਆਂ ਨੂੰ ਅਹਿਸਾਸ ਹੋਇਆ ਕਿ ਅਸੀਂ ਆਪਣੀ ਧਰਤੀ ਤੇ ਆ ਗਏ। ਉਦੋਂ ਸਾਰੇ ਖੁਸ਼ ਸੀਗੇ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਅੰਮ੍ਰਿਤਸਰ ਆ ਗਏ। ਅੰਮ੍ਰਿਤਸਰ ਦੀ ਧਰਤੀ ਸਾਰੇ ਇੱਦਾਂ ਦੀ ਹੈ, ਇਹ ਅੱਗੇ ਵੀ ਇੱਦਾਂ ਕਰਨਗੇ, ਇਹ ਮੈਨੂੰ ਪਤਾ, ਇਹ ਕਰਨਗੇ ਬੀਜੇਪੀ ਵਾਲੇ, ਸੈਂਟਰ ਵਾਲੇ ਇੱਦਾਂ ਦੇ ਡਰਾਮੇ ਕਰਨਗੇ ਕਿ ਲੈ ਜਾਓ ਜੀ ਉੱਥੇ ਅੰਮ੍ਰਿਤਸਰ ਲੈ ਜਾਓ। ਆਉਣ ਦੋ, ਕੋਈ ਗੱਲ ਨਹੀਂ, ਕੋਈ ਆਵੇ। ਅੰਮ੍ਰਿਤਸਰ ਸਭ ਪਵਿੱਤਰ ਧਰਤੀ ਹੈ ਗੁਰੂ ਰਾਮਦਾਸ ਦੀ। ਅੰਮ੍ਰਿਤਸਰ ਦੇ ਵਿੱਚ ਦੁਰਗਿਆਣਾ ਮੰਦਿਰ ਹੈ, ਗੁਰੂ ਰਾਮਦਾਸ ਜੀ ਦਾ ਘਰ ਹੈ, ਬਾਲਮੀਕ ਭਗਵਾਨ ਬਾਲਮੀਕ ਜੀ ਦਾ ਘਰ ਹੈ। ਇਹ ਸਭ ਦਾ ਸਾਂਝਾ ਘਰ ਹੈ, ਸਭ ਦਾ ਸਾਂਝਾ ਸ਼ਹਿਰ ਹੈ। ਅਸੀਂ ਨਹੀਂ ਡਰਦੇ, ਅਸੀਂ ਕਿਉਂ ਡਰੀਏ ਯਾਰ? ਕਿਹੜੀ ਗੱਲ ਤੋਂ ਡਰੀਏ ਅਸੀਂ? ਸਾਡੇ ਬੰਦੇ ਕੋਈ ਇਹ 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 ਕੋਈ ਕ੍ਰਿਮੀਨਲ ਥੋੜ੍ਹੇ ਸੀਗੇ, ਇਹ ਰੋਟੀ ਰੋਜੀ ਲਈ ਬਾਹਰ ਗਏ ਵਿਚਾਰਿਆਂ ਦੇ, ਨਹੀਂ ਉਹਨਾਂ ਦੇ ਕਰਮਾਂ 'ਚ ਹੋਇਆ ਤੇ ਉਹ ਆ ਗਏ। ਸੋ ਮੈਂ ਕੱਲ੍ਹ ਵੀ ਇਹ ਗੱਲ ਕਹੀ ਸੀ, ਅੱਜ ਫੇਰ ਕਹਿ ਦਿਆਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪਿਛਲੇ ਕਈ ਸਾਲਾਂ ਤੋਂ ਕਹਿੰਦੇ ਰਹੇ ਆ ਕਿ ਟਰੰਪ ਸਾਹਿਬ ਮੇਰੇ ਬਹੁਤ ਪਿਆਰੇ ਦੋਸਤ ਨੇ, ਟਰੰਪ ਸਾਹਿਬ ਤੇ ਮੈਨੂੰ ਬਹੁਤ ਮਾਣ ਹੈ, ਔਰ ਮੈਂ ਵੱਲੋਂ ਉਹਨਾਂ ਨੂੰ ਕਹੂੰਗਾ ਕਿ ਮੋਦੀ ਸਾਹਿਬ, ਇਹ ਭਾਰਤ ਦੇ ਬੱਚੇ ਸਾਡੇ ਬੱਚੇ ਆ, ਤੁਹਾਡੇ ਬੱਚੇ ਆ, ਇਸ ਦੇਸ਼ ਦੇ ਬੱਚੇ ਆ। ਇਹ ਰੋਟੀ ਰੋਜੀ ਲਈ ਬਾਹਰ ਗਏ ਸਰ, ਇਹ ਕੋਈ ਜੰਗ ਲੜਨ ਨਹੀਂ ਬਾਹਰ ਗਏ।
ਤੇ ਤੁਹਾਨੂੰ ਇਹਨਾਂ ਦੀ ਢਾਲ ਬਣਨਾ ਚਾਹੀਦਾ ਔਰ ਟਰੰਪ ਜੀ ਨੂੰ ਕਹਿਣਾ ਚਾਹੀਦਾ ਕਿ ਅੱਗੇ ਤੋਂ ਪਹਿਲੀ ਗੱਲ ਕਿ ਜਿਹੜੇ ਸਾਡੇ ਬੱਚੇ ਜੇ ਉਹਨਾਂ ਨੇ ਡਿਪੋਰਟ ਕਰਦੇ ਵੀ ਆ, ਉਹ ਸਾਡੇ ਬੱਚੇ ਸਾਡੀਆਂ ਉੱਥੇ ਐਮਬੈਸੀਆਂ ਨੇ, ਸਾਡੇ ਉੱਥੇ ਅੰਬੈਸਡਰ ਬੈਠੇ ਆ, ਸਾਡੇ ਜਿਹੜੇ ਕੂਟਨੀਤਿਕ ਅਫਸਰ ਬੈਠੇ ਆ, ਸਾਡੀਆਂ ਅਮਰੀਕਾ ਦੇ ਵਿੱਚ ਹੀ ਪੰਜ ਸੱਤ ਐਮਬੈਸੀਆਂ। ਸਾਡੇ ਬੰਦਿਆਂ ਨੂੰ, ਸਾਡੇ ਮੁੰਡਿਆਂ ਨੂੰ, ਸਾਡੇ ਭਾਵੇਂ ਉਹ ਗੁਜਰਾਤ ਦੇ ਆ, ਭਾਵੇਂ ਮਹਾਰਾਸ਼ਟਰ ਦੇ, ਕਿਤੇ ਦੇ ਵੀ, ਉਹਨਾਂ ਨੂੰ ਉਹ ਸਾਡੀਆਂ ਐਮਬੈਸੀਆਂ ਦੇ ਹਵਾਲੇ ਕਰਨ, ਸਾਡੀਆਂ ਐਮਬੈਸੀਆਂ ਅੱਗੋਂ ਪ੍ਰਬੰਧ ਕਰਨ ਕਿ ਉਹਨਾਂ ਨੂੰ ਇੰਡੀਆ ਕਿੱਦਾਂ ਭੇਜਣਾ। ਉਹਨਾਂ ਨੂੰ ਕੋਈ ਅਧਿਕਾਰ ਨਹੀਂ ਕਿ ਆਪਣੇ ਜਹਾਜ਼ਾਂ ਤੇ ਲੱਦ ਕੇ ਤੇ ਉਹ ਟੈਰਰ ਕ੍ਰੀਏਟ ਕਰਦੇ ਫਿਰਦੇ ਆ। ਐਮਬੈਸੀਆਂ ਕਰ ਲਈ ਆ। ਮੋਦੀ ਜੀ ਨੂੰ ਮੇਰੀ ਬੇਨਤੀ ਹੈ ਕਿ ਆਪਣੀਆਂ ਜਿਹੜੀਆਂ ਐਮਬੈਸੀਆਂ, ਸਾਡਾ ਵਿਦੇਸ਼ ਮੰਤਰਾਲਾ ਇੰਨਾ ਖਿਲ ਰਿਹਾ, ਉਹ ਸਭ ਉੱਥੇ ਦੇਣ ਬੰਦਿਆਂ ਨੂੰ। ਕਿਉਂ ਨਹੀਂ ਦਿੰਦੇ? ਸਾਡੇ ਬੰਦਿਆਂ ਦੇ ਸਾਡੇ ਅੰਬੈਸਡਰ ਬੈਠੇ ਉੱਥੇ, ਸਾਡੇ ਕਾਉਂਸਲਰ ਜਨਰਲ ਬੈਠੇ ਆ ਸਾਨ ਫਰਾਂਸਿਸਕੋ ਦੇ ਵਿੱਚ, ਨਿਊਯਾਰਕ ਦੇ ਵਿੱਚ, ਸ਼ਿਕਾਗੋ ਦੇ ਵਿੱਚ, ਐਲਏ ਦੇ ਵਿੱਚ, ਸਿਆਟਲ ਦੇ ਵਿੱਚ। ਸਾਡੇ ਬੰਦੇ ਦੇ ਅੱਗੇ ਤੋਂ ਅਮਰੀਕਾ ਨੇ ਭੇਜਣੇ ਆ, ਸਾਡੀਆਂ ਸਰ ਐਮਬੈਸੀਆਂ ਨੂੰ ਦੇਣ, ਸਾਡੇ ਐਮਬੈਸੀਆਂ ਦੇ ਅਧਿਕਾਰੀ ਉਹਨਾਂ ਦੀ ਇੰਡੀਆ ਵਾਪਸੀ ਦਾ ਪ੍ਰਬੰਧ ਕਰਨ। ਐਦਾਂ ਨਾ ਲਿਆਂਦਾ ਜਾਵੇ ਜਿੱਦਾਂ ਐਤਕਾਂ ਲਿਆਂਦਾ ਜਾਵੇ। ਇਹ ਬਹੁਤ ਜਿਹੜਾ ਮਤਲਬ ਮਨੁੱਖੀ ਮਤਲਬ ਜਿਹੜਾ ਉਹ ਅਧਿਕਾਰਾਂ ਦਾ ਘਾਣ ਹੋਇਆ। ਇਸ ਕਰਕੇ ਮਤਲਬ ਜਦੋਂ ਵੀ ਲਿਆਉਣੇ ਅੱਗੇ, ਜਦੋਂ ਵੀ ਸਾਡਾ ਕੋਈ ਬੰਦਾ ਡਿਪੋਰਟ ਕਰਨਾ ਤਾਂ ਲੱਗਦਾ ਕਿ ਬੰਦਾ ਅਸੀਂ ਵਾਪਸ ਭੇਜਣਾ ਗੈਰ ਕਾਨੂੰਨੀ ਆ, ਉਹ ਸਾਡੀ ਐਮਬੈਸੀ ਨੂੰ ਦੇਣ, ਸਾਡੇ ਅੰਬੈਸਡਰ ਨੂੰ ਦੇਣ, ਸਾਡੇ ਉੱਥੇ ਜਿਹੜਾ ਅਫਸਰ ਨੇ ਉਹਨਾਂ ਨੂੰ ਦੇਣ। ਇਹ ਮੈਂ ਇੱਕ ਬੇਨਤੀ ਕਰਨੀ ਸੀਗੀ। ਸੋ ਮੈਂ ਫਿਰ ਇੱਕ ਵਾਰ ਫਿਰ ਕਹਿਣਾ ਚਾਹੁੰਦਾ ਕਿ ਸਰ ਮੋਦੀ ਸਾਹਿਬ, ਸਮਾਂ ਆ ਗਿਆ ਕਿ ਤੁਸੀਂ ਬਹੁਤ ਲੰਬੀਆਂ ਬਾਹਾਂ ਕਰਕੇ ਕਹਿੰਦੇ ਸੀਗੇ ਕਿ ਅਬ ਕੀ ਬਾਰ ਟਰੰਪ ਕੀ ਸਰਕਾਰ। ਸੋ ਸਰ ਹੁਣ ਹੁਣ ਵਕਤ ਹੈ, ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਜੇ, ਹੁਣ ਵਕਤ ਹੈ ਕਿ ਤੁਸੀਂ ਆਪਣੇ ਭਾਰਤੀ, ਇਹ ਇਕੱਲੇ ਪੰਜਾਬੀ ਨਹੀਂ ਹੈ ਉੱਥੇ, ਪੂਰੇ ਭਾਰਤੀ, ਮੈਂ ਭਾਰਤੀਆਂ ਦੀ ਗੱਲ ਕਰਦਾ, ਸਾਰੇ ਭਾਰਤੀ ਸਾਡੇ ਆ। ਕੋਈ ਮੈਂ ਨਹੀਂ ਕਹਿੰਦਾ ਕਿ ਫਲਾਣਾ ਮਹਾਰਾਸ਼ਟਰ ਦਾ ਕੋਈ ਹੈ, ਜਿਹੜਾ ਬੰਦਾ ਇੰਡੀਆ ਜੰਮਿਆ ਸਾਡਾ ਹੈ। ਇਹ ਦੇਸ਼ ਸ਼ਹੀਦ ਆਜ਼ਮ ਭਗਤ ਸਿੰਘ ਦਾ ਹੈ, ਇਹ ਦੇਸ਼ ਸਰ ਸਾਡਾ ਦੇਸ਼ ਹੈ। ਇਹ ਦੇਸ਼ ਲਈ ਕਿੰਨੀਆਂ ਕੁਰਬਾਨੀਆਂ, ਫਿਰ ਕੀ ਸਾਡੇ ਕੋਲ ਬੱਚਾ ਜਾਂਦਾ ਰੋਟੀ ਰੋਜੀ ਲਈ ਗਿਆ ਵਿਚਾਰਾ, ਉਹਨੇ ਕੋਸ਼ਿਸ਼ ਕੀਤੀ, ਨਹੀਂ ਕਾਮਯਾਬ ਹੋਇਆ, ਉਹ ਕਿਤੇ ਫਸ ਗਿਆ। ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਮੂੰਹ ਲੁਕਾਈਏ, ਜਿੱਦਾਂ ਕੱਲ ਦਿੱਲੀ ਦੇ ਵਿੱਚ ਇਹਨਾਂ ਨੇ ਮੂੰਹ ਲੁਕਾਇਆ ਉਸ ਜਹਾਜ਼ ਤੋਂ। ਸਰ ਅਸੀਂ ਨਹੀਂ ਕਦੀ ਲੁਕਾਵਾਂਗੇ, ਅਸੀਂ ਨਹੀਂ ਲੁਕਾਵਾਂਗੇ ਸਰ। ਕਿਤੋਂ ਵੀ ਆ ਜਾਏ ਬੰਦਾ ਸਾਡੀ ਧਰਤੀ ਦੇ ਉੱਤੇ, ਅਸੀਂ welcome ਕਰਾਂਗੇ, ਉਹਦਾ ਉਹਦਾ ਜਿਹੜਾ ਬਣਦਾ ਸਹਿਯੋਗ ਹੈ ਉਹ ਅਸੀਂ ਕਰਾਂਗੇ। ਅਸੀਂ ਇਦਾਂ ਦੀ ਇਦਾਂ ਦੀ ਮਤਲਬ ਸਿਆਸਤ ਨਹੀਂ ਕਰਦੇ ਕਿ ਇਹ ਪੰਜਾਬ ਨੂੰ ਬਦਨਾਮ ਕਰ ਦਿਓ। ਸਰ ਹੁਣ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ, ਜੇ ਅੱਗੇ ਲੱਗੂਗਾ ਪਤਾ ਤੁਹਾਨੂੰ ਤੁਹਾਨੂੰ ਅੱਗੇ ਅੱਗੇ ਜਾਂਦਿਆਂ ਪਤਾ ਲੱਗੂਗਾ ਕਿਹੜੇ ਕਿਹੜੇ ਸਟੇਟ ਦੇ ਕਿੰਨੇ ਬੰਦੇ ਬਾਹਰ ਚਲੇ ਗਏ, ਕਿੰਨੇ ਆ ਰਹੇ। ਸੋ ਮੇਰੀ ਬੇਨਤੀ ਹੈ ਕਿ ਅੱਗੇ ਤੋਂ ਕੋਈ ਵੀ ਭਾਰਤੀ ਨੂੰ ਵਾਪਸ ਭੇਜਣਾ ਤੇ ਸਾਡੇ ਜਿਹੜੇ ਉੱਥੇ ਡਿਪਲੋਮੇਟ ਬੈਠੇ, ਸਾਡੇ ਜਿਹੜੇ ਐਂਬੈਸਡਰ ਬੈਠੇ, ਸਾਡੀਆਂ ਜਿਹੜੀਆਂ ਐਮਬੈਸੀਆਂ ਬੈਠੀਆਂ, ਅਮਰੀਕਨ ਸਰਕਾਰ ਸਾਡੇ ਬੰਦਿਆਂ ਨੂੰ ਸਾਡੀਆਂ ਐਮਬੈਸੀਆਂ ਦੇ ਹਵਾਲੇ ਕਰੇ ਤੇ ਸਾਡੀਆਂ ਐਮਬੈਸੀਆਂ ਜਿਹੜੀਆਂ ਉਹ ਅੱਗੋਂ ਬੰਦਿਆਂ ਨੂੰ ਵਾਪਸ ਭੇਜਣ ਦਾ ਪ੍ਰਬੰਧ ਕਰਨ। ਬਸ ਮੈਂ ਇਹ ਤੁਹਾਨੂੰ ਮਤਲਬ ਜਿਹੜਾ ਕਹਿਣਾ ਚਾਹੁੰਦਾ ਸੀਗਾ, ਕਿਉਂਕਿ ਕੱਲ ਉੱਥੇ ਬੱਚਿਆਂ ਨੇ ਨਹੀਂ ਵਿਚਾਰਿਆਂ ਨੇ ਡਰਦਿਆਂ ਦੱਸਿਆ ਏਅਰਪੋਰਟ ਦੇ ਵਿੱਚ, ਕਿਉਂਕਿ ਡਰੇ ਵੀ ਸਹਿਮੇ ਹੀ। ਅੱਜ ਸਾਰੀ ਗੱਲ ਬਾਹਰ ਆ ਗਈ ਕਿ ਉਹਨਾਂ ਨਾਲ ਜਹਾਜ਼ ਦੇ ਵਿੱਚ ਜਿਹੜਾ ਕੀਤਾ ਗਿਆ, ਇਹ ਜਿਹੜਾ ਵਿਤਕਰਾ ਉਹਨਾਂ ਨਾਲ ਵਿਤਕਰਾ ਕਹਿਣ ਡਿਆ, ਜਿਹੜਾ ਧੱਕਾ ਕੀਤਾ ਗਿਆ, ਇਹ ਇਹ ਬਹੁਤ ਗਲਤ ਗੱਲ ਹੋਈ, ਇਹ ਨਹੀਂ ਹੋਣੀ ਚਾਹੀਦੀ। ਮੈਂ ਇਹਦੀ ਨਿੰਦਾ ਵੀ ਕਰਦਾ ਔਰ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਆਪਣੇ ਪੰਜਾਬੀਆਂ ਦੇ ਨਾਲ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆਪਣੇ ਪੰਜਾਬੀਆਂ ਦੇ ਨਾਲ ਡਟ ਕੇ ਖੜੀ ਹੈ। ਸਾਡੇ ਬੰਦਿਆਂ ਨੇ ਕੋਈ, ਠੀਕ ਹੈ, ਮੈਂ ਤਾਂ ਅੱਜ ਵੀ ਕਹਿੰਦਾ, ਪਹਿਲਾਂ ਵੀ ਕਹਿੰਦਾ ਕਿ ਜਿਹਨੇ ਬਾਹਰ ਜਾਣਾ ਲੀਗਲ ਰਸਤਾ ਬਣਾਓ, ਕਾਨੂੰਨੀ ਰਸਤਾ ਬਣਾਓ, ਪਰ ਜੇ ਰੋਟੀ ਰੋਜੀ ਲਈ ਕੋਈ ਏਦਾਂ ਚਲਿਆ ਵੀ ਗਿਆ ਤੇ ਸਾਧੂ ਟੈਰਰਿਸਟ ਨਹੀਂ ਹੈ ਜਿੱਦਾਂ ਕੱਲ ਉਹਨਾਂ ਨਾਲ ਵਿਵਹਾਰ ਕੀਤਾ ਗਿਆ, ਉਹ ਕੋਈ ਟੈਰਰਿਸਟ ਨਹੀਂ ਹੈ ਵਿਚਾਰੇ। ਇਸ ਕਰਕੇ ਮੋਦੀ ਜੀ ਆਪਣੀ ਦੋਸਤੀ ਜਿਹੜੀ ਲੋਕਾਂ ਨੂੰ ਦੱਸ ਦਿਓ ਬਾਹਾਂ ਚੌੜੀਆਂ ਕਰਕੇ, ਉਹ ਦੋਸਤੀ ਵਰਤੋ। ਫਿਰ ਦੋਸਤੀ ਦਾ ਫਾਇਦਾ ਕੀ ਹੈ ਸਰ? ਹੁਣ ਫਿਰ ਦੋਸਤੀ ਦਾ ਫਾਇਦਾ ਕੀ ਹੈ ਜੇ ਭਾਰਤੀਆਂ ਦੇ ਸਿਰ ਦੇ ਉੱਤੇ ਜੇਲ੍ਹਾਂ ਤੇ ਜਿਹੜਾ ਡੈਪੂਟੇਸ਼ਨ ਦੀ ਤਲਵਾਰ ਲਟਕਦੀ ਹੈ, ਉਹਦੇ 'ਚ ਤੁਹਾਨੂੰ ਹੁਣ ਢਾਲ ਬਣਨਾ ਚਾਹੀਦਾ। ਮੇਰੀ ਇਹ ਬੇਨਤੀ ਹੈ। ਔਰ ਮੇਰੀ ਜਿਹੜੀ ਦੂਜੀ ਮੈਂ ਮਤਲਬ ਮਤਲਬ ਅਮਰੀਕਨ ਸਰਕਾਰ ਨੂੰ ਜਾਂ ਮੈਂ ਮੋਦੀ ਸਾਹਿਬ ਨੂੰ ਹੀ ਕਹੂੰਗਾ ਕਿ ਤੁਸੀਂ ਉਹਨਾਂ ਨਾਲ ਗੱਲ ਕਰੋ ਕਿ ਜੇ ਕੋਈ ਸਾਡਾ ਬੰਦਾ ਆਉਣਾ ਤੇ ਸਾਡੇ ਡਿਪਲੋਮੇਟਾਂ ਨੂੰ ਦਿੱਤੀ ਜਾਵੇ, ਸਾਡੇ ਐਮਬੈਸਡਰ ਨੂੰ ਸਾਡੀਆਂ ਐਮਬੈਸੀਆਂ ਛੱਡਿਆ ਜਾਵੇ, ਸਾਡੀਆਂ ਐਮਬੈਸੀਆਂ ਵਾਲੇ ਸਾਡਾ ਪ੍ਰਬੰਧ ਕਰਨ ਸਾਡੇ ਬੰਦਿਆਂ ਨੂੰ ਵਾਪਸ ਭੇਜਣ ਦਾ। ਤੁਹਾਡਾ ਬਹੁਤ ਧੰਨਵਾਦ।
ਮੰਤਰੀ ਸਾਹਿਬ, ਵਿਦੇਸ਼ ਨੇ ਉਹਨਾਂ ਨੂੰ ਆਪਣੇ ਨਾਗਰਿਕਾਂ ਨੂੰ ਵਾਪਸ ਲੈਣਾ ਚਾਹੀਦਾ।
ਸਰ, ਸਾਡੀ ਡਿਊਟੀ ਬਣਦੀ ਹੈ। ਕੋਲੰਬੀਆ ਵਰਗਾ ਦੇਸ਼ ਨੇ ਕਹਿਤਾ ਕਿ ਅਸੀਂ ਆਪਣੇ ਆਪ ਲਿਆਵਾਂਗੇ, ਸਾਡੇ ਅਨਾਉਂਸ ਕਰਨਾ ਚਾਹੀਦਾ ਜੈ ਸ਼ੰਕਰ ਨੂੰ ਉੱਥੇ ਪਾਰਲੀਮੈਂਟ ਦੇ ਵਿੱਚ, ਮੋਦੀ ਨੂੰ ਕਹਿਣਾ ਚਾਹੀਦਾ, ਇੱਕ ਦੇ ਹੱਥ ਮਾਰ ਕੇ ਕਹਿਣਾ ਚਾਹੀਦਾ ਕਿ ਸਾਡੇ ਬੱਚੇ ਆ ਯਾਰ, ਅਸੀਂ ਲੈ ਕੇ ਆਵਾਂਗੇ ਜੋ ਮਰਜ਼ੀ ਹੋਵੇ। ਠੀਕ ਹੈ, ਜਦੋਂ ਸਾਡੀਆਂ ਉੱਥੇ ਅੰਬੈਸੀਆਂ ਬਣੀਆਂ ਆ, ਬਹੁਤ ਕੁਝ ਹੈ ਸਾਡਾ ਉੱਥੇ, ਸਾਡੇ ਬੱਚੇ ਉੱਥੇ ਛੱਡੋ, ਅਸੀਂ ਆਪੇ ਵਾਪਸ ਲੈ ਆਵਾਂਗੇ, ਸਾਡੀ ਸਰਕਾਰ ਵਾਪਸ ਲਿਆਵੇ। ਉਹ ਕੌਣ ਆ ਲੱਦ ਕੇ ਤੇ ਉਹ ਜੰਜੀਰਾਂ ਤੇ ਹੱਥਾਂ ਨੂੰ ਹੱਥਕੜੀਆਂ ਲਾ ਕੇ ਲੱਦ ਕੇ ਲਿਆਉ?
ਮਤਲਬ ਉਹਨਾਂ ਦੀ ਡਿਗਨਿਟੀ ਜਿਹੜੀ ਹੈ ਉਹ ਸਟੈਂਡ ਰਹਿਣੀ ਚਾਹੀਦੀ ਹੈ।
ਮਤਲਬ ਕਾਰਨ
ਬਿਲਕੁਲ ਸਟੈਂਡ ਲਈ।
ਕਾਰਨ ਕੀ ਮੰਨਦੇ ਹੋ, ਕਿਉਂ ਅੰਮ੍ਰਿਤਸਰ ਨੂੰ ਹੀ ਕਿਉਂ ਚੁਣਿਆ ਗਿਆ? ਨਾਲੇ ਗੱਲ ਵੇਖੀ ਜਾਵੇ ਕਿ ਜੋ ਵੱਡੀਆਂ ਫਲਾਈਟਾਂ ਲਾਉਣੀਆਂ ਹੁੰਦੀਆਂ ਤਾਂ ਉਦੋਂ ਕਹਿੰਦੇ ਕਿ ਜਿਹੜਾ ਰਨਵੇ ਉਹ ਇਹਦੇ ਵਾਸਤੇ ਸਕਸ਼ਮ ਨਹੀਂ ਆ, ਪਰ ਹੁਣ ਜਿਹੜਾ ਰਨਵੇ ਕਿੰਨਾ ਸਹੀ ਹੋ ਗਿਆ ਔਰ ਜਿਹੜੀ ਉਹਨਾਂ ਦੀ ਆਰਮੀ ਦਾ ਆ ਕੇ ਉਤਰ ਰਿਹਾ ਇੱਥੇ।
ਨਹੀਂ ਜੀ, ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਦੇਖੋ ਇਹਨਾਂ ਨੇ ਫੀਲ ਕੀਤਾ ਕੱਲ, ਚਲੋ ਵੋਟਾਂ ਵੀ ਸੀਗੀਆਂ ਦਿੱਲੀ 'ਚ, ਬੀਜੇਪੀ ਨੇ ਫੀਲ ਕੀਤਾ ਹੋਊਗਾ, ਕੇਂਦਰ ਨੇ ਫੀਲ ਕੀਤਾ ਕਿ ਪੰਜਾਬ 'ਚ ਭੇਜ ਦਿਓ। ਸਾਨੂੰ ਪਤਾ ਹੀ ਗੱਲ ਹੀ ਕਿ ਜਾਣਬੁੱਝ ਕੇ ਕਰ ਰਹੇ, ਪਰ ਸਰ ਪੰਜਾਬ ਕਦੀ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਭੱਜਦਾ। ਪੰਜਾਬ ਕਦੀ ਪਿੱਠ ਨਹੀਂ ਦਿਖਾਊ ਸਰ। ਮੋਦੀ ਨੇ ਪਿੱਠ ਦਿਖਾਤੀ ਵੀ ਦਿੱਲੀ 'ਚ ਜਹਾਜ਼ ਨਹੀਂ ਉਤਾਰਿਆ, ਬੰਬੇ 'ਚ ਜਹਾਜ਼ ਨਹੀਂ ਉਤਾਰਿਆ। ਅਸੀਂ ਸਰ ਹਿੰਦੁਸਤਾਨ ਦਾ ਭਾਰਤੀ ਜਿਸ ਵੀ ਕੋਨੇ ਤੇ ਹੋਊਗਾ ਕਦੀ ਆਪਣੀ ਪਿੱਠ ਨਹੀਂ ਕਰਾਂਗੇ। ਇੱਕ ਠੀਕ ਹੈ, ਲਾਓ ਵੀ ਕੋਈ ਗੱਲ ਨਹੀਂ। ਇਹ ਤਾਂ ਗੁਰੂ ਰਾਮਦਾਸ ਦੀ ਧਰਤੀ ਹੈ ਯਾਰ, ਪੀਰਾਂ ਫਕੀਰਾਂ ਦੀ ਧਰਤੀ ਹੈ, ਇੱਥੇ ਕਿਸੇ ਚੀਜ਼ ਦਾ ਘਾਟਾ ਨਹੀਂਗਾ। ਅਸੀਂ ਕਿ ਅਸੀਂ ਅਸੀਂ ਥੋੜਾ ਬੇਇੱਜ਼ਤੀ ਮਹਿਸੂਸ ਕਰਦੇ ਸਰ।
ਇਹ ਤਾਂ ਇਹ ਤਾਂ ਸਿਆਸਤਾਂ ਕਰਦੇ ਆ, ਗੱਲਾਂ ਬਹੁਤ ਕਰਦੇ ਆ ਤੇ ਉੱਥੋਂ ਮੁੜ ਕੇ ਮੂੰਹ ਲੁਕਾ ਲਿਆ। ਕੱਲ ਵੱਡੀਆਂ ਫਲਾਈਟਾਂ ਤੁਹਾਡੀ ਗੱਲ ਖੋਲੋਂ ਜਦੋਂ ਚੱਲਣੀਆਂ, ਉਦੋਂ ਕਹਿੰਦੇ ਅੰਮ੍ਰਿਤਸਰ ਚ ਜੀ ਰਨਵੇ ਨਹੀਂ ਗਾ ਜੀ, ਫਲਾਣਾ ਨਹੀਂ ਹੈਗਾ ਜੀ। ਤੇ ਹੁਣ ਰਨਵੇ ਕਿੱਦਾਂ ਬਣ ਗਿਆ ਜੀ? ਹੁਣ ਕਿੱਦਾਂ ਆ ਗਿਆ ਉੱਥੋਂ ਸਿੱਧਾ ਹੀ? ਇਸ ਕਰਕੇ ਕੱਲ ਵਾਲੀ ਗੱਲ ਬਹੁਤ ਉਹਨਾਂ ਨੇ ਘਟੀਆ ਕੀਤੀ, ਪਰ ਮੈਂ ਇਹ ਤੋਂ ਘਬਰਾਉਂਦਾ ਨਹੀਂ। ਅਸੀਂ ਖੜੇ, ਮਾਨ ਸਾਹਿਬ ਦੀ ਸਰਕਾਰ ਖੜੀ ਆ, ਮੈਂ ਖੜਾ। ਮੈਂ ਦੁਨੀਆ ਭਰ ਵਿੱਚ ਜਿੱਥੇ ਵੀ ਕਿਸੇ ਸਾਡੇ ਐਨ ਆਰ I ਵੀਰ ਨੂੰ ਪ੍ਰੋਬਲਮ ਆਊਗੀ, ਉਹਦੇ ਨਾਲ ਚਟਾਨ ਦੀ ਤਰ੍ਹਾਂ ਖੜੇ ਆ। ਮੈਂ ਸਭ ਨੂੰ ਕਹੂੰਗਾ ਕਿ ਗਲਤ ਤਰੀਕੇ ਨਾਲ ਬਾਹਰ ਨਹੀਂ ਜਾਣਾ, ਸਹੀ ਤਰੀਕੇ ਨਾਲ ਜਾਓ, ਵਧੀਆ ਢੰਗ ਨਾਲ ਜਾਓ। ਪਰ ਜੇ ਕੋਈ ਬੰਦਾ ਏਦਾਂ ਚਲੇ ਗਿਆ ਤਾਂ ਯਾਰ ਐ ਥੋੜਾ ਕੋਈ ਪੰਤਾਲੀ ਲੱਖ ਰੁਪਇਆ ਦੇ ਕੇ ਗਿਆ ਸਰ ਰੋਟੀ ਰੋਜੀ ਲਈ, ਚਾਲੀ ਚਾਲੀ ਲੱਖ ਰੁਪਇਆ ਦੇ ਕੇ ਗਏ ਸਰ, ਕਿਸੇ ਦਾ ਘਰ ਤੋੜ ਕੇ ਥੋੜਾ ਗਏ ਆ ਕਿ ਅਪਰਾਧੀ ਨੇ, ਉਹਨਾਂ ਨੇ ਕਿਸੇ ਦਾ ਜਾ ਕੇ ਉੱਥੇ ਲੁੱਟ ਲਿਆ ਕੁਛ, ਉਹ ਤਾਂ ਵਿਚਾਰੇ ਰੋਟੀ ਰੋਜੀ ਲਈ ਗਏ। ਅੱਜ ਤੋਂ ਪਹਿਲਾਂ ਕਿੰਨੇ ਗਏ ਦੁਨੀਆ, ਹਜ਼ਾਰਾਂ ਲੱਖਾਂ ਲੋਕ ਗਏ ਆ। ਸੋ ਮੈਂ ਸਭ ਨੂੰ ਬੇਨਤੀ ਕਰੂੰਗਾ ਕਿ ਮੈਂ ਤਾਂ ਹਰ ਇੱਕ ਨੂੰ ਕਹਿੰਦਾ ਕਿ ਯਾਰ ਗੈਰ ਕਾਨੂੰਨੀ ਢੰਗ ਨਾਲ ਨਾ ਜਾਓ, ਪਰ ਜੋ ਕੁਝ ਕੱਲ ਹੋਇਆ ਉਹ ਬਹੁਤ ਨਿੰਦਣਯੋਗ ਹੈ। ਮਨੁੱਖੀ ਅਧਿਕਾਰਾਂ ਦੀ ਘੋਰ ਉਲੰਘਣਾ ਹੋਈ ਆ ਜਿਹੜੀ ਨਹੀਂ ਸੀ ਹੋਣੀ ਚਾਹੀਦੀ, ਔਰ ਅੱਗੇ ਤੋਂ ਕੋਈ ਬੰਦਾ ਐਦਾਂ ਜਿਹੜਾ ਇੰਡੀਆ ਨਾ ਲਿਆਂਦਾ ਜਾਵੇ ਜ਼ਿਆਦਾ।
Thank you.
ਓਕੇ।